ਭਾਈ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਭਾਈ ਪਿੰਡ ਦੇ ਵਿੱਚ ਕੋਈ ਜਾਨਵਰ ਤੇਂਦੂਆ ਪਹੁੰਚਿਆ ਹੋਇਆ ਹੈ। ਹੁਣੇ ਥੋੜੀ ਦੇਰ ਕੋਈ ਕੁੱਤੇ ਨੂੰ ਚੱਕ ਕੇ ਲੈ ਗਿਆ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਡੰਗਰ ਵੱਛੂ ਕਿਤੇ ਬਾਹਰ ਬੰਨੇ ਹੋਏ ਹਨ ਜਾਂ ਜਿਹੜੇ ਬੰਦੇ ਬਾਹਰ ਪਏ ਹਨ, ਉਹਨਾਂ ਨੂੰ ਬੇਨਤੀ ਹੈ ਆਪਣਾ ਚੌਕਸ ਹੋ ਕੇ ਰਹਿਣਾ ਜੀ। ਕੋਈ ਪਤਾ ਨਹੀਂ ਇਹ ਜਾਨਵਰ ਜਿਹੜਾ ਆਪਣੇ ਨਗਰ ਦੇ ਵਿੱਚ ਪਹੁੰਚਿਆ ਹੈ, ਕਦੋਂ ਝਪਟ ਮਾਰ ਸਕਦਾ ਹੈ। ਤੋ ਸੰਗਤਾਂ ਦੁਬਾਰੇ ਫਿਰ ਬੇਨਤੀ ਹੈ, ਜਿਹੜੇ ਕਿ ਮੇਰੇ ਵੀਰ ਬਾਹਰ ਪਏ ਹਨ ਜਾਂ ਜਿਹੜਾ ਡੰਗਰ ਪਸ਼ੂ ਕੋਈ ਬਾਹਰ ਹੈ, ਆਪਣਾ ਚੌਕਸ ਹੋ ਕੇ ਰਹਿਣਾ ਹੈ ਜੀ, ਵੀ ਉਹਦਾ ਖਿਆਲ ਰੱਖਣਾ। ਕੋਈ ਪਤਾ ਨਹੀਂ ਕਦੋਂ ਝਪਟ ਮਾਰ ਦੇਣੀ ਹੈ। ਇਹ ਹੁਣੇ ਹਲੇ ਚੰਦ ਮਿੰਟਾਂ ਦੇ ਵਿੱਚ ਇੱਕ ਕੁੱਤੇ ਨੂੰ ਮਾਰ ਕੇ ਚਲੇ ਗਏ ਹਨ। ਇਹ ਜਾਨਵਰ ਦਾ ਕੋਈ ਭਰੋਸਾ ਨਹੀਂ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਬਸ ਚੌਕਸ ਹੋ ਕੇ ਰਹਿਣਾ ਹੈ ਭਾਈ ਨਗਰ ਨਿਵਾਸੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਮੈਂ ਹੀ ਦੇਖਿਆ ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਦਾ ਟਾਈਮ ਸੀਗਾ।
ਹੂੰ
ਮੈਂ ਘਰ ਤੋਂ ਰੋਟੀ ਖਾ ਕੇ ਬਾਬਾ ਹਰੀਪੁਰ ਵਾਲੇ ਡੇਰੇ 'ਤੇ ਜਾ ਰਿਹਾ ਸੀਗਾ, ਉੱਥੇ ਅਖੰਡ ਜੋਤ ਚੱਲ ਰਹੀ ਆਪਣੀ ਦੁਸਹਿਰੇ ਤੱਕ, ਅਤੇ ਰਾਤ ਨੂੰ ਉੱਥੇ ਸੌਂਦਾ।
ਹੂੰ ਹੂੰ ਹੂੰ
ਜਦੋਂ ਵੀ ਮੇਰੇ ਮੋਟਰਸਾਈਕਲ ਦੀ ਉੱਪਰੋਂ ਲਾਈਟ ਪਈ ਹੈ ਤਾਂ ਇੱਥੋਂ ਲੈ ਕੇ ਉਹ ਆਪਣਾ ਨਦੀ ਵੱਲ ਭੱਜ ਗਿਆ ਕੁੱਤੇ ਨੂੰ, ਅਤੇ ਬਹੁਤ ਹੀ ਜ਼ਿਆਦਾ ਖੂਨ ਡਿੱਗਿਆ ਹੋਇਆ ਸੀਗਾ।
ਹੂੰ ਹੂੰ
ਮੈਂ ਦੇਖ ਕੇ ਅਚਾਨਕ ਮੈਂ ਕਿਹਾ ਇੰਨਾ ਖੂਨ, ਫਿਰ ਇੱਥੇ ਪੈੜ ਦੇਖੀ ਗਈ।
ਹੂੰ
ਬਾਕੀ ਮੋਤਬਰ ਬੰਦਿਆਂ ਨੂੰ ਫੋਨ ਕੀਤਾ ਅਤੇ ਹੋਰ ਪਿੰਡ ਦੇ ਵਸਨੀਕ ਕਾਫੀ ਇਕੱਠੇ ਹੋ ਗਏ।
ਇਹਦੀ ਜਾਣਕਾਰੀ ਦਿੱਤੀ ਹੈ ਤੁਸੀਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ?
ਜੀ ਜੀ ਵਾਈਲਡ ਲਾਈਫ ਵਾਲਿਆਂ ਨੂੰ ਦਿੱਤੀ ਹੈ ਜੀ, ਆਏ ਸੀਗੇ ਮੌਕਾ ਦੇਖਣ ਵਾਸਤੇ ਅਤੇ ਦੇਖ ਕੇ ਗਏ ਨੇ।
ਹੂੰ ਹੂੰ
ਉਹ ਕਹਿੰਦੇ ਵੀ ਇੱਕ ਦੋ ਦਿਨ 'ਚ ਅਸੀਂ ਪਿੰਜਰੇ ਲਗਾ ਜਾਵਾਂਗੇ ਜੀ।
ਕਿੰਨਾ ਕੁ ਡਰ ਦਾ ਮਾਹੌਲ ਬਣਿਆ ਹੋਇਆ ਪਿੰਡ 'ਚ?
ਪਿੰਡ 'ਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ ਜੀ।
ਹੂੰ
ਲੋਕੀ ਹੁਣ ਸ਼ਾਮ ਟਾਈਮ ਰਾਤ ਵੇਲੇ ਬਾਹਰ ਨਿਕਲਦੇ ਨਹੀਂ, ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਣਾ ਪਿਆ ਜੀ।
ਹੂੰ
ਪਿੰਡ ਵਿੱਚ ਡਰ ਦਾ ਮਾਹੌਲ ਹੈ ਜੀ ਪੂਰਾ, ਕਿ ਰਾਤ ਵੇਲੇ ਜਾਂਦੇ ਰਹਿੰਦੇ ਤਾਂ ਲੋਕੀ।
ਹੂੰ
ਸਾਡੇ ਤਾਂ ਇੱਧਰ ਰਾਖੀ ਵੀ ਕਰਨੀ ਪੈਂਦੀ ਹੈ ਲੋਕਾਂ ਨੂੰ, ਕਿ ਫਸਲਾਂ ਰਾਖੀ ਕਰਕੇ ਹੁੰਦਾ, ਤਾਂ ਮੱਕੀ ਮੁੱਕੀ ਰਾਖੀ ਜਾਂਦੇ ਲੋਕ।
ਹੂੰ ਹੂੰ
ਉਹਨਾਂ ਨੂੰ ਵੀ ਸੂਚਿਤ ਕਰਨਾ ਪੈਂਦਾ ਜੀ ਰਾਖੀ ਰਾਤ ਜਾਣ ਵਾਸਤੇ, ਕਿ ਉਹਨਾਂ ਨੂੰ ਵੀ ਜਾਨ 'ਤੇ ਬਣੀ ਹੋਈ ਹੈ।
ਹੂੰ ਹੂੰ
ਕਿ ਰਾਖੀ ਨਾ ਕਰੀਏ ਫਿਰ ਫਸਲ ਨਹੀਂ ਹੁੰਦੀ, ਨਾ ਜਾਈਏ ਫਿਰ ਬਾਈ ਖਾ ਲੈਂਦੇ ਆ ਜੀ।
ਹੂੰ ਹੂੰ ਅੱਛਾ, ਕਿੰਨਾ ਕੁ ਮਾਹੌਲ ਜਿਹੜਾ ਲੋਕਾਂ ਦੇ ਵਿੱਚ ਲੱਗਿਆ ਕਿ ਘਰ ਤੋਂ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ, ਬੱਚੇ ਸਕੂਲ ਵੀ ਜਾਂਦੇ ਨੇ, ਹੋਰ ਵੀ ਲੋਕਾਂ ਨੇ ਕੰਮਾਂ ਕਾਰਾਂ 'ਚ ਜਾਣਾ ਹੈ। ਜਿਸ ਤਰੀਕੇ ਨਾਲ ਘਟਨਾ ਵਾਪਰੀ ਹੈ, ਇੱਕ ਕੁੱਤੇ ਨੂੰ ਚੁੱਕ ਕੇ ਲੈ ਗਿਆ ਸਰਿਆ ਤੇਂਦੂਆ, ਉਸ ਤੋਂ ਬਾਅਦ ਕਿੰਨਾ ਕੁ ਲੋਕਾਂ ਦੇ ਵਿੱਚ ਕਿੰਨਾ ਕੁ ਡਰ ਹੈ?
ਬਹੁਤ ਡਰ ਦਾ ਮਾਹੌਲ ਹੈ ਜੀ। ਇੱਕ ਤਾਂ ਸਾਡਾ ਸਕੂਲ ਤੋਂ ਅੱਧਾ ਕਿਲੋਮੀਟਰ ਅੱਗੇ ਜਾ ਕੇ ਹੈਗਾ, ਪੈਦਲ, ਕਿ ਦਿਨ ਵੇਲੇ ਦੁਪਹਿਰ ਵੇਲੇ ਬੱਚਿਆਂ ਨੂੰ ਡਰ ਰਹਿੰਦਾ ਤੇਂਦੂਆ, ਕਿਉਂਕਿ ਰਸਤੇ 'ਚ ਉਹਦਾ ਕਿਹੜਾ ਪਤਾ ਲੱਗ ਉਹਨੇ ਕਦ ਆਉਣਾ ਜੀ।
ਹੂੰ ਹੂੰ ਬਿਲਕੁਲ।
ਉਹਦਾ ਬੱਚਿਆਂ ਨੂੰ ਵੀ ਬਹੁਤ ਡਰ ਦਾ ਮਾਹੌਲ ਹੈ, ਬੱਚਿਆਂ ਨੂੰ ਆਪ ਛੱਡ ਕੇ ਆਉਂਦੇ ਜੀ ਲੋਕੀ ਸਕੂਲ।
ਜੰਗਲਾਤ ਵਿਭਾਗ ਦੇ ਅਧਿਕਾਰੀ ਕਰ ਰਹੇ ਨੇ ਕੁਝ ਵਰਲਡ ਲਾਈਫ ਵਾਲੇ?
ਉਹਨਾਂ ਨੂੰ ਕਿਹਾ ਹੋਇਆ ਜੀ, ਸੂਚਿਤ ਕੀਤਾ ਹੋਇਆ।
ਕੋਈ ਪਿੰਜਰਾ ਵਗੈਰਾ ਲਾਇਆ ਕਿ ਨਹੀਂ ਅਜੇ?
ਨਹੀਂ, ਉਹ ਕਹਿੰਦੇ ਕੱਲ੍ਹ ਲਾਣਗੇ ਜੀ।
ਕੱਲ੍ਹ ਲਾਉਣਗੇ।
ਹਾਂਜੀ।
ਕੀ ਅਪੀਲ ਹੈ ਸਰਕਾਰ ਨੂੰ, ਕੀ ਅਪੀਲ?
ਸਰਕਾਰ ਨੂੰ ਇਹ ਅਪੀਲ ਹੈ ਵੀ ਛੇਤੀ ਛੇਤੀ ਇਹਨੂੰ ਕਾਬੂ ਪਾਇਆ ਜਾਏ ਜਾਂ ਪਿੰਜਰੇ ਲਗਾ ਕੇ, ਜਿੱਦਾਂ ਵੀ ਜਿਹੜੇ ਰਾਖੀ ਪੈਂਦੇ, ਜਿਹੜੇ ਫੋਰੈਸਟ ਨੇ ਰਾਖੇ ਰੱਖੇ ਹੋਏ ਆ, ਰਾਤ ਨੂੰ ਬਹਿੰਦੇ ਆ, ਉਹਨਾਂ ਨੂੰ ਵੀ ਕੋਈ ਟੋਰਚ ਵਗੈਰਾ ਕੋਈ ਦਿੱਤੀ ਜਾਵੇ ਕਿ ਦੂਰ ਤੋਂ ਜਿੱਦਾਂ ਉਹਨੂੰ ਪਤਾ ਲੱਗ ਸਕੇ ਵੀ ਕੋਈ ਚੀਜ਼ ਆ ਰਹੀ ਹੈ ਜੀ।
ਹੂੰ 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 ਹੂੰ।